ਗਇਓ ਜੋ ਪ੍ਰਭ ਕੀ ਅਤਿ ਪਿਆਰੀ। ਅੱਜ ਦੀ ਸਾਖੀ ਜਿਹੜੀ ਸਰਵਣ ਕਰਾਉਣ ਜਾ ਰਿਹਾ, ਕੱਲ੍ਹ ਤਾਂ ਜਿਹੜੀ ਸਾਖੀ ਸੁਣਾਈ ਸੀ, ਉਹਦੇ ਵਿੱਚ ਮਰਦਾਨੇ ਨੂੰ ਪਿਆਸ ਲੱਗੀ ਸੀ, ਉਹ ਪੰਜਾ ਸਾਹਿਬ ਦੀ ਸਾਖੀ ਸੀ। ਅੱਜ ਇਹ ਭਾਈ ਲਾਲੋ ਦਾ ਪਿੰਡ ਆ ਏਮਨਾਬਾਦ। ਇੱਥੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਹਰ ਸਾਖੀ ਵਿੱਚ ਮਰਦਾਨਾ ਮੁੱਖ ਪਾਤਰ ਰਿਹਾ। ਇੱਥੇ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਵੀ ਜੀ ਮੈਨੂੰ ਭੁੱਖ ਲੱਗੀ ਆ, ਪਿੰਡ 'ਚ ਲੰਗਰ ਚੱਲਦਾ, ਮੈਂ ਲੰਗਰ ਛਕ ਆਵਾਂ। ਗੁਰੂ ਨਾਨਕ ਸਾਹਿਬ ਨੇ ਆਖਿਆ, ਭਾਈ ਤੇਰੀ ਮਰਜ਼ੀ ਆ, ਜੇ ਸਾਰ ਸਕਦਾ ਸਾਰ ਲਾ, ਨਹੀਂ ਲੰਗਰ ਇੱਥੇ ਹੀ ਮਿਲ ਜੂ। ਉਹ ਕਹਿੰਦੇ ਮੈਨੂੰ ਜ਼ਿਆਦਾ ਭੁੱਖ ਲੱਗੀ ਆ। ਉਹ ਪਿੰਡ ਚਲਿਆ ਗਿਆ, ਉੱਥੇ ਲੰਗਰ ਚੱਲਦਾ ਸੀ। ਉਹਨਾਂ ਨੂੰ, ਪਿੰਡ ਵਾਲਿਆਂ ਨੂੰ ਪਤਾ ਸੀ ਇਹ ਮੁਹੰਮਦਨ ਹੋਣ ਕਰਕੇ, ਮੁਹੰਮਦ ਹੋਣ ਦੇ ਬਾਵਜੂਦ ਗੁਰੂ ਨਾਨਕ ਸਾਹਿਬ ਨਾਲ ਰਹਿੰਦਾ ਤੇ ਉਹਨਾਂ ਦੀ ਸੰਗਤ ਕਰਦਾ। ਉਹਨਾਂ ਨੇ ਗੁੱਸੇ 'ਚ ਆ, ਜਦੋਂ ਉਹਨਾਂ ਨੇ ਪ੍ਰਸ਼ਾਦਾ ਮੰਗਿਆ, ਜਿੱਥੇ ਰੋਟੀ ਲਾਹੁੰਦੇ ਨੇ ਉਹ ਚੁਰ ਹੁੰਦੀ, ਥੱਲੇ ਬਾਲਣ ਜਾਲਿਆ ਜਾਂਦਾ, ਉਹਦੇ ਵਿੱਚ ਸਿੱਟਤਾ। ਇਹਦੀ ਢੂਹੀ ਤੇ ਛਾਲੇ ਪੈ ਗਏ ਤੇ ਇਹਨੇ ਆ ਕੇ ਦੱਸਿਆ, ਜੀ ਮੇਰੇ ਨਾਲ ਤਾਂ ਇਸ ਤਰ੍ਹਾਂ ਹੋਈ। ਤਾਂ ਫਿਰ ਗੁਰੂ ਨਾਨਕ ਸਾਹਿਬ ਨੇ ਫਰਮਾਇਆ, ਕਹਿੰਦੇ ਸਾਰੇ ਪਿੰਡ ਨੂੰ ਇਸ ਤੈਨੂੰ ਜਿਹੜਾ ਇਹਨਾਂ ਨੇ ਚੁਰ ਦੇ ਵਿੱਚ ਸਿੱਟਿਆ, ਸਾਰੇ ਪਿੰਡ ਨੂੰ ਇਹਦੀ ਸਜ਼ਾ ਭੁਗਤਣੀ ਪਊ। ਭਾਈ ਲਾਲੋ ਨੂੰ ਤਾਂ ਇਹ ਕਹਿ ਤਾ ਵੀ ਤੂੰ ਪਿੰਡ ਛੱਡ ਜਾ। ਫਿਰ ਬਾਬਰ ਨੇ ਉੱਥੇ ਹਮਲਾ ਕੀਤਾ, ਸਾਰੇ ਪਿੰਡ ਤੇ ਬਹੁਤ ਜ਼ੁਲਮ ਹੋਇਆ। ਤੇ ਇਸ ਤਰ੍ਹਾਂ ਫਿਰ ਉਹਨਾਂ ਨੂੰ ਫੜ ਲਿਆ ਗੁਰੂ ਨਾਨਕ ਸਾਹਿਬ ਤੇ ਬਾਲਾ ਮਰਦਾਨਾ ਤਿੰਨਾਂ ਨੂੰ ਫੜ ਲਿਆ। ਫਿਰ ਉੱਥੇ ਗੁਰੂ ਨਾਨਕ ਸਾਹਿਬ ਨੇ ਉਹ ਚੱਕੀਆਂ ਲੱਗੀਆਂ ਸੀਗੀਆਂ ਪੀਹਣ ਵਾਸਤੇ, ਜਿਹੜੇ ਕੈਦੀ ਦੀ ਚੱਕੀਆਂ ਪੀਂਹਦੇ ਸੀ, ਤੇ ਇਹਨਾਂ ਨੇ ਫਿਰ ਉੱਥੇ ਕੀਰਤਨ ਕੀਤਾ। ਉੱਥੇ ਦੱਸਿਆ ਗਿਆ ਵੀ ਗੁਰੂ ਨਾਨਕ ਸਾਹਿਬ ਕੀਰਤਨ ਕਰਨ ਲੱਗੇ, ਸਾਰੇ ਚੱਕੀਆਂ ਛੱਡ ਕੇ ਆ ਗਏ, ਚੱਕੀਆਂ ਆਪੇ ਚੱਲੀਆਂ। ਤੇ ਇਸ ਤਰ੍ਹਾਂ ਬਾਬਰ ਨੂੰ ਪਤਾ ਲੱਗਿਆ। ਬਾਬਰ ਵੀ ਨੇ ਆ ਕੇ ਮਾਫੀ ਮੰਗੀ ਤੇ ਬਾਬਰ ਨੇ ਕੋਈ ਨਸ਼ਾ ਪੇਸ਼ ਕੀਤਾ ਜੀ, ਜੋਗੀ ਜਿਹੜੇ ਲੋਕ ਨੇ, ਨਾਥ ਲੋਕ ਨੇ, ਨਸ਼ਾ ਛਕ ਲੈਂਦੇ ਆ। ਇਹ ਗੁਰੂ ਨਾਨਕ ਸਾਹਿਬ ਨੂੰ ਕਿਹਾ ਵੀ ਤੁਸੀਂ ਜੇ ਨਸ਼ੇ ਛਕ ਲਓ ਤਾਂ 24 ਘੰਟੇ ਨਹੀਂ ਉਤਰਦਾ ਉਹ, ਇਹਦਾ ਅਸਰ, ਨਸ਼ਾ 24 ਘੰਟੇ ਚੜ੍ਹਿਆ ਰਹਿੰਦਾ। ਫਿਰ ਤੁਸੀਂ ਇੱਕ ਫੋਟੋ ਦੇਖੀ ਹੋਣੀ, ਉਹਦੇ ਉੱਤੇ ਗੋਲ ਗੋਲਾਈ 'ਚ ਲਿਖਿਆ ਹੁੰਦਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਉਦੋਂ ਪਹਿਲਾਂ ਵਾਲੀ ਤੁਕ ਫਿਰ ਗੁਰੂ ਨਾਨਕ ਸਾਹਿਬ ਨੇ ਉਚਾਰੀ ਆ ਸਾਰੀ। ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਫਿਰ ਉੱਥੇ ਬਾਬਰ ਨੂੰ ਇਹ ਉਹਨਾਂ ਤੋਂ ਬਖਸ਼ੀਸ਼ ਵੀ ਲਈ, ਸੱਤ ਪਾਤਸ਼ਾਹੀਆਂ ਬਖਸ਼ੀਆਂ।
ਤੇ ਉਹਨੂੰ ਸਿੱਧੇ ਰਾਹ ਪਾਇਆ ਤੇ ਬਾਬਰ ਨੇ ਮਾਫੀ ਮੰਗੀ, ਜੇ ਮੈਨੂੰ ਪਤਾ ਹੁੰਦਾ ਵੀ ਇਸ ਨਗਰ ਵਿੱਚ ਇੰਨੀ ਪਵਿੱਤਰ ਰੂਹ ਰਹਿੰਦੀ ਆ ਤਾਂ ਮੈਂ ਇਸ ਸ਼ਹਿਰ ਤੇ ਹਮਲਾ ਹੀ ਨਾ ਕਰਦਾ। ਸੋ ਇਸ ਤਰ੍ਹਾਂ ਆਪਣੇ ਭਾਈ ਲਾਲੋ ਨੂੰ ਤਾਂ ਪਹਿਲਾਂ ਹੀ ਕਹਿਤਾ ਸੀ ਕਿ ਤੂੰ 2 ਮਹੀਨੇ ਲਈ ਪਿੰਡ ਛੱਡ ਜਾ, ਤੇ ਉਸ ਤਾਂ ਇਸ ਜ਼ੁਲਮ ਤੋਂ ਬਚ ਗਿਆ। ਸਾਰੇ ਪਿੰਡ ਨੇ ਉਹ ਜ਼ੁਲਮ ਜਿਹੜਾ ਮਰਦਾਨੇ ਤੇ ਕੀਤਾ, ਉਹਦੀ ਸਜ਼ਾ ਸਾਰੇ ਪਿੰਡ ਨੇ ਭੁਗਤੀ। ਤੇ ਉੱਥੇ ਬਾਣੀ ਵੀ ਉਚਾਰੀ ਆ, ਪਾਪ ਕੀ ਜੰਜ ਰਕਾਵਲੋਂ ਤਾਇਆ ਜੋਰੀ ਮੰਗੇ ਦਾਨ ਵੇ ਲਾਲੋ। ਤੇ ਸੋ ਇਸ ਤਰ੍ਹਾਂ ਕਾਫੀ ਬਾਣੀ ਉਚਾਰੀ। ਤੋ ਸਾਖੀ ਸਮਾਪਤ ਆ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।